ਦਰਜਾ ਸਭ ਤੋਂ ਉੱਚਾ।
ਖੂੰਡੀਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਨਾਲ ਹਮਲਾ ਕੇ ਸਾਰੇ ਨਾਲ ਮਿੱਤਰੋ। ਖੂੰਡੀਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਨਾਲ ਹਮਲਾ ਕੇ ਸਾਰੇ ਨਾਲ ਮਿੱਤਰੋ। ਕਿੱਥੇ ਹੋ ਦੇ ਦੁਆਲੇ।
ਓਏ, ਮੈਨੂੰ ਲਿਆਉਣ ਵਾਲੇ ਕੋਈ ਬਗਾਨੇ ਨਹੀਂ, ਤੁਹਾਡੇ ਆਪਣੇ ਹੀ ਘਰ ਦੇ ਨੇ।
ਵੀਰ ਬਣ ਕੇ ਜਿੱਥੋਂ ਆਇਆ ਉੱਥੇ ਹੀ ਚਲਾ ਜਾ, ਤਾਂ ਜੋ ਸਾਡਾ ਪੰਜਾਬ ਫਿਰ ਤੋਂ ਰੰਗਲਾ ਹੋ ਸਕੇ।
ਮੈਨੂੰ ਇਕੱਲੇ ਨੂੰ ਭੇਜ ਕੇ ਕੀ ਕਰੋਗੇ? ਮੇਰੇ ਹੋਰ ਵੀ ਸਾਥੀ ਨੇ ਜੋ ਤੁਹਾਡੇ ਆਲੇ ਦੁਆਲੇ ਸ਼ਰੇਆਮ ਦਿਖਦੇ ਨੇ।
ਅਸੀਂ ਉਹਨਾਂ ਦਾ ਵੀ ਖਾਤਮਾ ਕਰਾਂਗੇ।
ਅੱਜ ਸਮਾਗਮ ਕੀਤਾ ਗਿਆ, ਉਹ ਕੀ ਪਰਪਸ ਸੀਗਾ, ਕਿਹੜਾ ਸਮਾਗਮ ਸੀ?
ਇਹ ਜਿਹੜਾ ਸਮਾਗਮ ਸੀ, ਵੈਸੇ ਤਾਂ ਐਨੂਅਲ ਫੰਕਸ਼ਨ ਸੀ school ਦਾ, ਹਰ ਸਾਲ ਬੱਚਿਆਂ ਨੂੰ ਮੋਟੀਵੇਟ ਕਰਨ ਲਈ, ਬੱਚਿਆਂ ਨੂੰ ਐਨਕਰੇਜ ਕਰਨ ਲਈ ਕਰਵਾਇਆ ਜਾਂਦਾ ਹੈ। ਤੇ ਜਿਹੜੇ ਬੱਚਿਆਂ ਦੀਆਂ ਅਚੀਵਮੈਂਟਸ ਹੁੰਦੀਆਂ ਨੇ, ਚਾਹੇ ਉਹ ਅਕੈਡਮਿਕ ਹੋਣ ਜਾਂ ਸਪੋਰਟਸ ਹੋਣ ਜਾਂ ਕਰਿਕੂਲਰ ਐਕਟੀਵਿਟੀਜ਼ ਹੋਣ, ਉਹਨਾਂ ਨੂੰ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਤੇ ਬੱਚੇ ਜਿਹੜੇ ਸਟੱਡੀ 'ਚ ਫਸਟ, ਸੈਕੰਡ ਆਉਂਦੇ, ਉਹਨਾਂ ਦੇ ਪੇਰੈਂਟਸ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ। ਮੇਨ ਮੋਟਿਵ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਹਰ ਇੱਕ ਨਾਲ ਪੰਜਾਬ ਦੇ ਕਲਚਰ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੇ ਸਮਾਗਮ ਦੇ ਥਰੂ, ਤਾਂ ਕਿ ਬੱਚੇ ਆਪਦੇ ਕਲਚਰ ਨਾਲ ਜੁੜੇ ਰਹਿਣ। ਬੱਚਿਆਂ ਨੂੰ ਭੰਗੜਾ, ਗਿੱਧਾ, ਹਰ ਇੱਕ ਚੀਜ਼ ਬੱਚਿਆਂ ਨੂੰ ਸਿਖਾਉਂਦੇ ਹਾਂ ਅਸੀਂ। ਤੇ ਬੱਚੇ ਮਾਤਾ ਗੁਜਰੀ ਪਬਲਿਕ ਸਕੂਲ ਦੇ ਬੱਚੇ ਸੀ, ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪਾਰਟਿਸਿਪੇਟ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਇਸ ਫੰਕਸ਼ਨ ਨੂੰ ਓਡੀਸੀ ਆਫ the talent ਦੇ ਨਾਮ ਨਾਲ ਅਸੀਂ ਫੰਕਸ਼ਨ ਦਾ ਨਾਮ ਦਿੱਤਾ। ਇਹ ਫੰਕਸ਼ਨ ਦੇ ਵਿੱਚ ਕਰੀਬ 550 ਬੱਚੇ ਨੇ ਪਾਰਟਿਸਿਪੇਟ ਕੀਤਾ। ਹਰ ਇੱਕ ਬੱਚੇ ਨੇ ਇੱਕ ਇੱਕ ਆਈਟਮ ਦੇ ਵਿੱਚ ਹੀ ਭਾਗ ਲਿਆ। ਹਰ ਇੱਕ ਆਈਟਮ ਦੇ ਵਿੱਚ ਨਵੇਂ ਬੱਚੇ ਸੀਗੇ, ਨਵੀਂ ਆਈਟਮ ਦੇ ਵਿੱਚ ਨਵੇਂ ਬੱਚੇ ਮਿਲੇ, ਕੋਈ ਬੱਚਾ ਰਿਪੀਟ ਨਹੀਂ ਕੀਤਾ ਗਿਆ। ਇਹਦੇ ਵਿੱਚ ਤਕਰੀਬਨ 20 ਤੋਂ 25 ਆਈਟਮਸ ਹੁੰਦੀਆਂ, ਇਵੈਂਟਸ ਕਰਵਾਉਂਦੇ ਹਾਂ ਅਸੀਂ ਬੱਚਿਆਂ ਨੂੰ, ਜਿਹੜੇ ਹਰ ਇੱਕ ਤਰ੍ਹਾਂ ਨਾਲ, ਜਿੱਦਾਂ ਨਸ਼ਿਆਂ ਦੇ ਖਿਲਾਫ ਨਾਟਕ ਤਿਆਰ ਕੀਤਾ, ਫਿਰ ਆਪਣਾ ਗਿੱਧਾ ਹੋ ਗਿਆ ਪੰਜਾਬ ਕਲਚਰ ਦਾ, ਭੰਗੜਾ ਹੋਇਆ, ਆਪਣਾ ਪੰਜਾਬੀ ਸੱਭਿਆਚਾਰ ਦਿਖਾਇਆ ਗਿਆ ਇਹਦੇ ਵਿੱਚ। ਮੈਂ ਬੱਚਿਆਂ ਨੂੰ ਇਹੀ ਸਭ ਤੋਂ ਮੇਨ ਜਿਹੜਾ ਮੇਰਾ ਸੁਨੇਹਾ ਇਹੀ ਹੈ, ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਧੂਰੀ ਸਾਹਿਬ ਨੇ ਵੀ ਦਿੱਤਾ, ਕਿ ਇਸ ਪੰਜਾਬ ਨੂੰ ਉਜਾੜੋ ਨਾ, ਪੰਜਾਬ ਨੂੰ ਛੱਡ ਕੇ ਨਾ ਜਾਓ, ਇੱਥੇ ਪੰਜਾਬ 'ਚ ਹੀ ਰੋਜ਼ਗਾਰ ਦੇ ਸਾਧਨ ਪੈਦਾ ਕਰੋ।
ਤੁਸੀਂ ਐਡੀ ਤੁਹਾਡਾ ਜਿਹੜਾ ਜੋਸ਼ ਹੈ, ਤੁਹਾਡੇ ਅੰਦਰ ਜਿਹੜੀ ਤੁਹਾਡੀ ਕਾਬਲੀਅਤ ਹੈ, ਉਹ ਬਾਹਰਲੇ ਦੇਸ਼ਾਂ ਦੀ ਥਾਂ ਤੇ ਆਪਣੇ ਪੰਜਾਬ ਨੂੰ ਰੰਗਲਾ ਬਣਾਉਣ ਵਿੱਚ ਲਾਓ। ਇਹੀ ਮੈਂ ਕਹਿਣਾ ਚਾਹੁੰਦਾ।
ਨਸ਼ਿਆਂ ਬਾਰੇ ਬੜੀ ਸੋਹਣੀ ਕੋਰੀਓਗ੍ਰਾਫੀ ਸੀ, ਕਿੰਨਾ ਟਾਈਮ ਲੱਗਿਆ ਉਹਨੂੰ ਤਿਆਰ
ਈਵਨ ਸਾਨੂੰ ਅਸੀਂ ਉਹ ਦੋ ਜਗ੍ਹਾ ਤੇ ਪੇਸ਼ ਕੀਤੀ। ਇੱਕ ਵਾਰੀ ਪਹਿਲਾਂ ਸਾਡੀ ਫੈਡਰੇਸ਼ਨ ਦਾ ਪ੍ਰੋਗਰਾਮ ਹੋਇਆ ਸੀ, ਉੱਥੇ ਵੀ ਅਸੀਂ ਲੈ ਕੇ ਗਏ ਸੀ, ਉੱਥੇ ਵੀ ਉਹਨੂੰ ਕਾਫੀ ਸਲਾਹਿਆ ਗਿਆ ਸੀ। ਇਹਨੂੰ ਤਿਆਰ ਕਰਨ ਵਿੱਚ ਸਾਨੂੰ ਘੱਟੋ ਘੱਟ 1.5 ਤੋਂ 2 ਮਹੀਨੇ ਲੱਗੇ ਬੱਚਿਆਂ ਨੂੰ ਪਾਲਿਸ਼ ਕਰਨ ਲਈ।
ਉਤਸ਼ਾਹ ਕਿੰਨਾ ਕੁ ਬੱਚਿਆਂ ਦਾ ਅੱਜ ਦੇ ਸਮਾਗਮ ਨੂੰ ਲੈ ਕੇ?
ਤੁਸੀਂ ਉਤਸ਼ਾਹ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ। ਮੇਰੇ ਖਿਆਲ ਦੇ ਉਤਸ਼ਾਹ ਤਾਂ ਲੁਕਾਇਆ ਲੁਕ ਨਹੀਂ ਰਿਹਾ ਬੱਚਿਆਂ ਦਾ ਤੇ ਮਾਪਿਆਂ ਦਾ। ਇਸ ਸਮਾਗਮ ਸਾਰਾ ਮਾਪਿਆਂ ਦੀ, ਸਾਰੇ ਭਰਾਵਾਂ ਦੀ, ਸਾਡੇ ਪੱਤਰਕਾਰ ਵੀਰ ਤੁਸੀਂ ਸਾਰੇ, ਸਾਰਿਆਂ ਦੀ ਪਿਆਰ ਸਦਕਾ ਇਹ ਸਕਸੈਸ ਹੁੰਦਾ ਹੈ। ਇਹ ਨਹੀਂ ਕਿ ਸਾਡੀ ਇਕੱਲੇ ਕੋਈ ਮਿਹਨਤ ਹੈ, ਸਟਾਫ ਦੀ, ਪੇਰੈਂਟਸ ਦੀ, ਬੱਚਿਆਂ ਦੀ, ਹੋਰ ਸਾਡੇ non teaching staff, teaching staff, ਸਾਰੇ ਮਿਲ ਕੇ ਇਸ ਨੂੰ ਕਾਮਯਾਬ ਕਰਨ ਲਈ ਦਿਨ ਰਾਤ ਇੱਕ ਕਰ ਦਿੰਦੇ ਆ, ਜੀ ਜਾਨ ਲਾ ਦਿੰਦੇ ਆ।